ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹੋਏ ਆ। ਤੁਸੀਂ ਵੇਖਦੇ ਰਹਿੰਦੇ ਜੇ ਕਿ ਆਪਾਂ ਇਸ ਚੈਨਲ ਤੇ ਨਵੀਂ ਤੋਂ ਨਵੀਂ ਜਾਣਕਾਰੀ ਵਾਲੀ ਵੀਡੀਓ ਜਿਹੜੀ ਆ ਉਹ ਅਪਲੋਡ ਕਰਦੇ ਰਹਿੰਦੇ ਆ। ਅੱਜ ਜਿਹੜੀ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਆ, ਇਹ ਹੈ ਜੀ ਡਾਇਲ ਗੇਜ ਤੇ ਡਾਇਲ ਗੇਜ ਦੀ ਆਪਾਂ ਵਰਤੋਂ ਜਿਹੜੀ ਆ ਉਹ ਕਿਵੇਂ ਕਰਨੀ ਆ ਤੇ ਡਾਇਲ ਗੇਜ ਅਸਲ 'ਚ ਕੰਮ ਕਿੱਥੇ ਆਉਂਦੀ ਆ। ਇਹ ਆਪਣੇ ਕੋਲੇ ਜਿਹੜੀ ਹੈ ਜੀ, ਇਹ ਹੈ ਜੀ ਡਾਇਲ ਗੇਜ, ਠੀਕ ਹੈ ਜੀ। ਇਹਦੇ ਤੇ ਤੁਸੀਂ ਵੇਖ ਸਕਦੇ ਜੇ ਕਿ ਵੀ ਇੱਕ ਜਿਹੜੀ ਲੰਬੀ ਸੂਈ ਆ ਤੇ ਇੱਕ ਛੋਟੀ ਸੂਈ ਆ। ਜਿਹੜੀ ਲੰਬੀ ਸੂਈ ਆ ਇਹਨੂੰ ਆਪਾਂ ਲੌਂਗ ਪੁਆਇੰਟ ਬੋਲਦੇ ਆ ਤੇ ਜਿਹੜਾ ਛੋਟੀ ਆ ਇਹਨੂੰ ਸ਼ਾਰਟ ਪੁਆਇੰਟ ਬੋਲਦੇ ਆ, ਠੀਕ ਹੈ ਜੀ। ਹੁਣ ਤੁਸੀਂ ਇਹਦੇ ਤੇ ਛੋਟੇ ਛੋਟੇ ਨਿਸ਼ਾਨ ਵੇਖ ਰਹੇ ਜੀ, ਆਹ ਵਾਲੇ ਜਿਹੜੇ ਆ ਨਾ ਛੋਟੇ ਛੋਟੇ ਨਿਸ਼ਾਨ ਵੇਖ ਰਹੇ ਜੀ। ਜਿਵੇਂ ਮੰਨ ਕੇ ਚੱਲੋ ਇੱਥੇ ਆ ਗਈ, ਉਸ ਤੋਂ ਬਾਅਦ ਇੱਥੇ ਆ ਗਈ, ਇੱਥੇ ਆ ਗਈ, ਠੀਕ ਹੈ ਜੀ। ਇਹ ਇੱਕ ਤੁਸੀਂ ਆ ਵੇਖੋ ਕਿ ਲਿਖਿਆ 0.01 mm, ਠੀਕ ਹੈ ਜੀ। ਇਹ ਨਿਸ਼ਾਨ ਜਿਹੜੇ ਆ ਇਹ ਹੈਗਾ ਜੀ 0.01 mm ਦਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ 0.02 mm। ਇਹ ਜਿਹੜੀ ਆ ਗੇਜ ਵਾ ਇਹ ਇੱਥੋਂ ਮਤਲਬ 0.01 mm ਤੋਂ ਜਿਹੜਾ ਵਾ ਇਹ ਨਾਪਣਾ ਸ਼ੁਰੂ ਕਰਦੀ ਹੈ, ਯਾਨੀ ਕਿ ਆਪਾਂ ਇਸ ਤੋਂ ਘੱਟ ਇਹਦੇ ਨਾਲ ਨਹੀਂ ਮਿਣਤੀ, ਮਤਲਬ ਕੋਈ ਚੀਜ਼ ਨਹੀਂ ਵੇਖ ਸਕਦੇ, ਠੀਕ ਹੈ ਜੀ। ਇਹ ਜੋ ਆ ਇਹ 0.01 mm ਤੋਂ ਲੈ ਕੇ 10 mm ਤੱਕ ਜਿਹੜੀ ਹੈ ਇਹ ਆਪਣੀ ਦੱਸਦੀ ਹੈ ਗੋਲਾਈ, ਠੀਕ ਹੈ ਜੀ। ਤੁਸੀਂ ਹੁਣ ਵੇਖੋ ਕਿ ਇਹਨੂੰ ਜਦੋਂ ਆਪਾਂ ਇੰਜ ਕਰਕੇ ਇਹਨੂੰ ਘੁਮਾਵਾਂਗੇ ਤੇ 10 mm ਤੱਕ ਜਾਊਗੀ, ਠੀਕ ਹੈ ਜੀ। ਤੇ ਹੁਣ ਥੱਲੇ ਜਿਹੜੀ ਹੈ ਸੂਈ ਇਹ ਕਾਹਦੀ ਆ? ਇਹ ਆ ਜੀ, ਜੇ ਇਹ ਸੂਈ ਜਿਵੇਂ ਮੰਨ ਕੇ ਚੱਲੋ 0 ਤੇ ਆ, ਹੁਣ ਆਪਾਂ ਇਹਨੂੰ ਘੁਮਾ ਦਿੱਤਾ ਵਾ, ਇੱਕ ਪੂਰਾ ਇਹਦਾ ਚੱਕਰ ਆ ਗਿਆ, ਹੁਣ ਇਹ ਆ ਗਈ ਆ ਜੀ 1 mm ਤੇ, ਠੀਕ ਹੈ ਜੀ। ਇੱਥੇ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਨੂੰ 0 ਸੈੱਟ ਕਰਦੇ ਹਾਂ ਜੀ। ਇਹ ਆ ਵੇਖੋ, ਇਹਨੂੰ ਇੱਥੋਂ ਆਪਾਂ ਘੁਮਾ ਕੇ ਤੇ ਇਹਦੀ 0 ਜਿਹੜੀ ਆ ਉਹ ਸੈੱਟ ਕਰ ਸਕਦੇ ਆ। 0 ਹੋ ਗਿਆ। ਹੁਣ ਇਸ ਤੋਂ ਬਾਅਦ ਜਦੋਂ ਆਪਾਂ ਇਹਦਾ ਇੱਕ ਚੱਕਰ ਆਊਗਾ ਨਾ, ਤੇ ਆਹ ਵੇਖੋ ਤੁਸੀਂ, ਇੱਕ ਚੱਕਰ ਆ ਗਿਆ, 0 ਤੇ ਹੋ ਗਈ, ਇੱਧਰ 1 mm ਤੇ ਆ ਗਈ ਸੂਈ। ਉਸ ਤੋਂ ਬਾਅਦ ਜਦੋਂ ਇਹਦੇ ਦੋ ਚੱਕਰ ਆ ਗਏ, ਇਹ 2 mm ਤੇ ਸੂਈ ਆ ਗਈ ਆ। ਇਸ ਤਰ੍ਹਾਂ ਕਰ ਕਰਕੇ ਯਾਨੀ ਕਿ 10 mm ਤੱਕ ਜਿਹੜੀ ਆ ਉਹ ਆਪਣੀ ਦੱਸਦੀ ਹੈ ਕਿ ਵੀ 10 mm ਤੱਕ ਜੇ ਕੋਈ ਸ਼ਾਫਟ ਆਪਾਂ ਵਿੰਗੀ ਆ ਜਾਂ ਸਿੱਧੀ ਆ, ਉਹਨੂੰ ਆਪਾਂ ਵੇਖਣਾ ਤੇ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਕਿ ਵੀ ਇਹ ਜਿਹੜੀ ਸ਼ਾਫਟ ਵਾ, ਇਸੇ ਚੀਜ਼ ਤੋਂ ਹੀ ਪਤਾ ਲੱਗੂਗਾ ਇਹ 1 mm ਜਿਹੜੀ ਆ ਉਹ ਵਿੰਗੀ ਆ ਜਾਂ 2 mm ਜਾਂ 3 mm, ਕਿੰਨਾ ਕੁ ਫਰਕ ਵਾ ਕੋਈ ਵੀ ਸ਼ਾਫਟ ਆਪਾਂ ਜਿਹੜੀ ਆ ਜੇ ਉਹ ਵੇਖਣੀ ਆ। ਤੇ ਉਦਾਹਰਨ ਤੌਰ ਤੇ ਹੁਣ ਆਪਾਂ ਲੈ ਲਈਏ ਵੀ ਆਪਣੇ ਕੋਲੇ ਆ ਸ਼ਾਫਟ ਆ, ਠੀਕ ਹੈ ਜੀ। ਇਸ ਸ਼ਾਫਟ ਨੂੰ ਆਪਾਂ ਚੈੱਕ ਕਰਨ ਲੱਗੇ ਆ। ਸਭ ਤੋਂ ਪਹਿਲਾਂ ਆਪਾਂ ਇਹਦਾ ਪ੍ਰੈਸ਼ਰ ਬਣਾਉਣਾ, ਗੇਜ ਦਾ ਪ੍ਰੈਸ਼ਰ ਕਿਵੇਂ ਬਣਾਉਣਾ ਵਾ ਵੇਖੋ ਤੁਸੀਂ, ਇਹਨੂੰ ਮੰਨ ਕੇ ਚੱਲੋ ਕਿ ਆਪਾਂ 1-1 mm ਇਹਦਾ ਜਿਹੜਾ ਵਾ ਪ੍ਰੈਸ਼ਰ ਬਣਾ ਲੈਂਦੇ ਆ, ਠੀਕ ਹੈ ਜੀ।
ਇਹ ਜਿਹੜਾ ਵਾ ਇਹਦਾ ਸਕਰੂ ਜਿਹੜਾ ਵਾ, ਜਦੋਂ ਆਪਾਂ ਇਹਨੂੰ ਸੈਟਿੰਗ ਕਰ ਲਈ ਇਹਦੀ, ਉੱਥੇ ਆਪਾਂ ਜਿੱਥੋਂ ਜ਼ੀਰੋ ਕਰ ਲਈ ਇਹਨੂੰ ਤੁਸੀਂ ਕੱਸ ਦੇਣਾ ਥੋੜ੍ਹਾ ਜਿਹਾ ਕਿ ਜਿਹੜੀ ਇਹ ਸੂਈ ਜਿਹੜੀ ਇਹਦੀ ਹਿੱਲੇ ਨਾ। ਠੀਕ ਹੈ ਜੀ। ਹਾਂ, ਠੀਕ ਹੈ, ਓਕੇ ਹੋ ਗਿਆ, ਜ਼ੀਰੋ ਹੋ ਗਿਆ ਨਾ। ਇੱਕ ਮਿੰਟ, ਹਾਂ, ਜ਼ੀਰੋ ਹੋ ਗਿਆ। ਹੁਣ ਇਹ ਜਿਹੜੀ ਹੈ ਜ਼ੀਰੋ ਹੋ ਗਈ ਹੈ ਗੇਜ ਆਪਣੀ। ਠੀਕ ਹੈ ਜੀ। ਹੁਣ ਆਪਾਂ ਇੱਕ ਚੀਜ਼ ਵੇਖਣੀ ਹੈ ਇਹਦੇ ਵਿੱਚ ਕਿ ਜੇ ਮੰਨ ਕੇ ਚੱਲੋ ਕਿ ਆਪਾਂ ਇਹਨੂੰ ਸ਼ਾਫਟ ਨੂੰ ਹੁਣ ਗੇੜ ਕੇ ਵੇਖਦੇ ਹਾਂ, ਇਹ 'ਚ ਫਰਕ ਹੈ ਜਾਂ ਨਹੀਂ ਹੈ। ਆਹ ਵੇਖੋ, ਇਹਦੇ ਵਿੱਚ ਕਿੰਨਾ ਫਰਕ ਆ ਰਿਹਾ ਵਾ, ਉਹ ਆਪਣੀ ਜਿਹੜੀ ਹੈ ਸ਼ਾਫਟ ਦਾ ਗੋਲਾਈ ਨੂੰ ਜਿਹੜਾ ਵਾ ਉਹ ਦੱਸਦੀ ਪਈ ਆ। ਮੰਨ ਕੇ ਚੱਲੋ ਕਿ ਆਪਣੇ ਕੋਲੇ ਇੱਥੇ ਜ਼ੀਰੋ 'ਤੇ ਆਉਣ ਗੇਜ। ਠੀਕ ਹੈ ਜੀ। ਹੁਣ ਆਪਾਂ ਇਹਨੂੰ ਘੁਮਾ ਕੇ ਵੇਖਦੇ ਹਾਂ ਸ਼ਾਫਟ ਨੂੰ। ਆਹ ਵੇਖੋ, ਠੀਕ ਹੈ ਜੀ, ਇਹ ਸੂਈ ਜਿਹੜੀ ਆ ਉੱਪਰ ਨੀਚੇ ਹੋ ਰਹੀ ਹੈ। ਇੱਥੋਂ ਆਪਾਂ ਨੂੰ ਪਤਾ ਲੱਗਦਾ ਪਿਆ ਕਿ ਸ਼ਾਫਟ ਜਿਹੜੀ ਹੈ 0.02 mm ਜਿਹੜੀ ਆ ਉਹ ਸ਼ਾਫਟ ਜਿਹੜੀ ਹੈ ਵਿੰਗੀ ਆ। ਠੀਕ ਹੈ ਜੀ, ਜਾਂ ਇਹਦੇ ਵਿੱਚ ਫਰਕ ਵਾ ਜੇ ਆਪਾਂ ਇਹਨੂੰ ਪੂਰੀ ਗੋਲ ਨਹੀਂ ਗੀ ਸ਼ਾਫਟ ਇਹ, ਕਿਉਂਕਿ ਇਹ ਤਾਂ ਦੱਸਦਾ ਪਿਆ ਕਿਉਂਕਿ ਆਪਾਂ ਇੱਥੇ ਨਾਰਮਲ ਟੂਲ ਲਾਇਆ ਜੇ, ਆਪਾਂ ਇਹਦੇ 'ਤੇ ਕੀ ਕਹਿੰਦੇ ਆ, ਆਪਾਂ ਇਹਨੂੰ ਪੋਲਿਸ਼ ਨਹੀਂ ਅਜੇ ਕੀਤਾ ਸ਼ਾਫਟ ਨੂੰ। ਜੇ ਆਪਾਂ ਇਹਨੂੰ ਪੋਲਿਸ਼ ਕਰਾਂਗੇ ਤੇ ਇਹ ਜਿਹੜੀ ਹੈ ਇਹ ਬਿਲਕੁਲ ਜ਼ੀਰੋ 'ਤੇ ਖਲੋਊਗੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੀ ਨਾ ਪਹਿਲੀ ਜਿਹੜੀ ਆ ਉਹ ਗੋਲਾਈ ਵੇਖਦੇ ਹਾਂ, ਪਹਿਲਾਂ ਸ਼ਾਫਟ ਜਿਹੜੀ ਆ ਉਹ ਕਿੰਨੀ ਕੁ ਮਤਲਬ ਗੋਲ ਸੀ ਜਾਂ ਕਿੰਨੀ ਕੁ ਵਿੰਗੀ ਸੀ ਸ਼ਾਫਟ ਜਾਂ ਕਿਵੇਂ ਆ। ਠੀਕ ਹੈ ਜੀ। ਆਪਾਂ ਇਹਦਾ ਇੱਕ ਪ੍ਰੈਸ਼ਰ ਬਣਾ ਲੈਂਦੇ ਹਾਂ। ਹੁਣ ਮੰਨ ਕੇ ਚੱਲੋ ਕਿ ਆਪਾਂ ਇਹਦਾ ਪ੍ਰੈਸ਼ਰ ਬਣਾ ਲਿਆ ਵਾ, 1 mm ਦਾ ਪ੍ਰੈਸ਼ਰ ਇਹਦਾ ਜਿਹੜਾ ਉਹ ਬਣਾ ਲਿਆ ਵਾ। ਲਓ ਜੀ, 1 mm ਦਾ ਜਿਹੜਾ ਆਪਾਂ ਇਹਦਾ ਪ੍ਰੈਸ਼ਰ ਬਣਾ ਲਿਆ। ਹੁਣ ਤੁਸੀਂ ਵੇਖੋ ਕਿ ਇਹਦੇ ਵਿੱਚ ਪਹਿਲਾਂ ਕਿੰਨਾ ਫਰਕ ਸੀਗਾ ਸ਼ਾਫਟ 'ਚ, ਆਹ ਵੇਖੋ। ਠੀਕ ਹੈ ਜੀ। ਇੱਥੇ ਜਿਹੜਾ ਵਾ ਇਹਦਾ ਫਰਕ ਬਣਦਾ ਜੇ 0.10 mm। ਠੀਕ ਹੈ ਜੀ, ਇੰਨਾ ਫਰਕ ਸੀਗਾ 0.10 mm ਦਾ। ਤੇ ਇਹ ਜਿਹੜੀ ਆ ਅਪ ਡਾਊਨ ਜਿਹੜੀ ਆ ਸ਼ਾਫਟ ਹੋ ਰਹੀ ਆ। ਠੀਕ ਹੈ ਜੀ, ਕਿਤੋਂ ਮਤਲਬ ਪੂਰੀ ਗੋਲ ਨਹੀਂ ਆ ਸ਼ਾਫਟ ਇਹ। ਤੁਸੀਂ ਵੇਖੋ ਇੱਥੇ ਕਿੰਨਾ ਜ਼ਿਆਦਾ ਫਰਕ ਆ ਗਿਆ, ਉੱਥੇ ਡਾਊਨ ਜਾ ਰਹੀ ਸੀ 10 mm, 0.10 mm, ਤੇ ਇੱਥੇ ਜਿਹੜੀ ਆ ਇੱਥੇ ਸ਼ਾਫਟ 0.50 mm ਤੋਂ ਉੱਪਰ ਜਾ ਰਹੀ ਆ, ਮਤਲਬ ਇਹਦੀ ਪੂਰੀ ਗੋਲਾਈ ਨਹੀਂ ਗੀ। ਇਸ ਤਰ੍ਹਾਂ ਜਿਹੜਾ ਵਾ ਆਪਾਂ ਡਾਇਲ ਗੇਜ ਦੇ ਨਾਲ ਇਹਨੂੰ ਨਾਪ ਸਕਦੇ ਹਾਂ, ਸ਼ਾਫਟ ਨੂੰ ਵੇਖ ਸਕਦੇ ਹਾਂ ਕਿ ਵੀ ਇਹ ਕਿੰਨੀ ਕੁ ਗੋਲ ਵਾ ਜਾਂ ਵਿੰਗੀ ਕਿੱਥੋਂ ਆ ਸ਼ਾਫਟ, ਇਹ ਆਪਾਂ ਵੇਖ ਸਕਦੇ ਹਾਂ ਇਹਦੇ ਨਾਲ। ਤੇ ਇੱਥੇ ਜਿਹੜੀ ਆ ਡਾਇਲ ਗੇਜ ਵਰਤੋਂ 'ਚ ਲਿਆਂਦੀ ਜਾਂਦੀ ਆ। ਤੇ ਜੇ ਆਪਾਂ ਇਹਨੂੰ ਮੰਨ ਲਓ ਕਿ ਸ਼ਾਫਟ ਵਿੰਗੀ ਆ, ਫਿਰ ਆਪਾਂ ਇਹਨੂੰ ਸਿੱਧੀ ਕਰ ਸਕਦੇ ਹਾਂ। ਜੇ ਆਪਾਂ ਨੂੰ ਪਤਾ ਕਿ ਪੂਰੀ ਗੋਲ ਨਹੀਂ ਆ, ਫਿਰ ਆਪਾਂ ਟੂਲ ਲਾ ਕੇ ਇਹਨੂੰ ਗੋਲ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਇਹਦੀ ਜਿਹੜੀ ਆਪਾਂ ਗੱਲ ਕਰੀਏ ਵੀ ਇਹਨੂੰ ਫਿਟਿੰਗ ਕਰਨ ਦੀ ਜਾਂ ਇਹਨੂੰ ਇਹਦੇ ਨਾਲ ਜਿਹੜਾ ਵਾ ਇਹਦਾ ਸਟੈਂਡ ਜਿਹੜਾ ਵਾ ਤੁਸੀਂ ਵੇਖ ਸਕਦੇ ਜੀ, ਇਹ ਸਟੈਂਡ ਵਾ ਇਹਦਾ, ਠੀਕ ਹੈ ਜੀ। ਇਹ ਸਟੈਂਡ ਜਿਹੜਾ ਵਾ ਨਾਲ ਤੁਹਾਨੂੰ ਤੁਸੀਂ ਆਰਡਰ ਕਰੋਗੇ, ਸਟੈਂਡ ਤੋਂ ਬਿਨਾਂ ਵੀ ਤੁਹਾਨੂੰ ਡਾਇਲ ਗੇਜ ਮਿਲ ਜੂਗੀ, ਸਟੈਂਡ ਨਾਲ ਵੀ ਮਿਲ ਜੂਗੀ। ਉਸ ਤੋਂ ਬਾਅਦ ਇਹਦੇ ਥੱਲੇ ਜਿਹੜਾ ਵਾ ਇੱਥੇ ਮੈਗਨੇਟ ਲੱਗਾ ਹੋਇਆ ਵਾ ਤੇ ਇਹ ਔਨ ਆਫ ਇਹਦਾ ਜਿਹੜਾ ਵਾ ਮੈਗਨੇਟ, ਜਦੋਂ ਇਹਨੂੰ ਆਪਾਂ ਰੱਖ ਕੇ ਇੱਥੇ ਰੱਖ ਕੇ ਜਦੋਂ ਇਹਨੂੰ ਔਨ ਕਰਾਂਗੇ ਤੇ ਮੈਗਨੇਟ ਜਿਹੜਾ ਉਹ ਚਿਪਕ ਜੂਗਾ ਨਾਲ, ਇਹ ਹਿੱਲੂਗੀ ਨਹੀਂ ਡਾਇਲ ਗੇਜ, ਠੀਕ ਹੈ ਜੀ। ਤੇ ਜਦੋਂ ਆਪਾਂ ਇਹਨੂੰ ਆਫ ਕਰ ਦਾਂਗੇ, ਫਿਰ ਆਪਾਂ ਇਹਨੂੰ ਆਸਾਨੀ ਨਾਲ ਜਿਹੜਾ ਉਹ ਚੁੱਕ ਸਕਦੇ ਹਾਂ। ਜਦੋਂ ਆਪਾਂ ਇਹਨੂੰ ਇੰਜ ਰੱਖ ਕੇ ਮੈਗਨੇਟ ਔਨ ਕਰਤਾ ਵਾ, ਹੁਣ ਮੈਗਨੇਟ ਦੇ ਨਾਲ ਇਹ ਕੀ ਆ ਕਿ ਡਾਇਲ ਗੇਜ ਹਿਲਦੀ ਨਹੀਂ ਗੀ, ਤਾਂ ਕਿ ਜਿਹੜੀ ਆਪਣੀ ਕੋਈ ਵੀ ਆਪਾਂ ਸ਼ਾਫਟ ਜਾਂ ਕੋਈ ਵੀ ਚੀਜ਼ ਜਿਹੜੀ ਹੈ ਇਹਨੂੰ ਵੇਖਣਾ ਵਾ ਤੇ ਆਪਾਂ ਨੂੰ ਡਾਇਲ ਗੇਜ ਜਦੋਂ ਇੱਕ ਥਾਂ ਤੇ ਪੱਕੀ ਫਿੱਟ ਹੋਈ ਹੋਊਗੀ ਤੇ ਇਹ ਹਿੱਲੂਗੀ ਨਾ, ਠੀਕ ਹੈ ਜੀ। ਤੇ ਜੇ ਮੰਨ ਲਓ ਕਿ ਆਪਾਂ ਇਸ ਤਰ੍ਹਾਂ ਰੱਖ ਕੇ ਇਹਨੂੰ ਕਰਦੇ ਹਾਂ, ਫਿਰ ਕੀ ਹੋਊਗਾ ਕਿ ਡਾਇਲ ਗੇਜ ਥੱਲਿਓਂ ਹੀ ਹਿੱਲੀ ਜਾਊਗੀ। ਤੁਸੀਂ ਵੇਖੋ, ਫਿਰ ਇਹ ਡਾਇਲ ਗੇਜ ਵਾ ਜਿਹੜੀ ਥੱਲਿਓਂ ਹੀ ਹਿੱਲੂਗੀ, ਤਾਂ ਕਿ ਆਪਣੀ ਜਿਹੜੀ ਹੈ ਸਹੀ ਚੀਜ਼ ਦੀ ਆਪਾਂ ਨੂੰ ਨਹੀਂ ਪਤਾ ਲੱਗਣਾ ਕਿ ਵੀ ਵਿੰਗੀ ਹੈ ਜਾਂ ਸਿੱਧੀ ਹੈ। ਜਦੋਂ ਆਪਾਂ ਇਹਨੂੰ ਔਨ ਕਰਾਂਗੇ ਤੇ ਮੈਗਨੇਟ ਜਿਹੜਾ ਵਾ ਉਹ ਚਿਪਕ ਜੂ। ਇਹ ਜਿਹੜੀ ਡਾਇਲ ਗੇਜ ਆ, ਜੇ ਤੁਹਾਨੂੰ ਜ਼ਰੂਰਤ ਆ, ਤੁਸੀਂ ਮੰਗਵਾਉਣੀ ਆ ਤੇ Amazon ਤੋਂ ਤੁਸੀਂ ਇਹਨੂੰ ਆਰਡਰ ਕਰ ਸਕਦੇ ਜੇ। ਇਹਦੀ ਕੀਮਤ ਲਗਭਗ 1600 ਤੋਂ 1700 ਦੇ ਕਰੀਬ ਹੈਗੀ ਹੈ ਜੀ ਇਹਦੀ ਕੀਮਤ। ਤੇ ਜੇ ਤੁਸੀਂ ਡਾਇਲ ਗੇਜ ਮੰਗਵਾਉਣਾ ਚਾਹੁੰਦੇ ਜੀ ਤੇ ਇਹਦਾ ਲਿੰਕ ਜਿਹੜਾ ਵਾ ਉਹ ਮੈਂ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ ਵਾ, ਤੇ ਉੱਥੋਂ ਜਾ ਕੇ ਤੁਸੀਂ ਇਹਨੂੰ ਖਰੀਦ ਸਕਦੇ ਜੇ। 1600 ਤੋਂ 1700 ਇਹਦੀ ਜਿਹੜੀ ਹੈ ਕੀਮਤ ਵਾ। ਤੇ ਬਾਕੀ ਜੇ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ ਆ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।